ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੰਦਰੁਸਤ ਹੋਵੋਗੇ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਤੰਦਰੁਸਤੀ ਬਖਸ਼ੇ। ਅੱਜ ਆਪਾਂ ਗੋਡਿਆਂ ਦੀ ਗੱਲ ਕਰਦੇ ਹਾਂ, ਗੋਡਿਆਂ ਬਾਰੇ। ਵੈਸੇ ਤਾਂ ਮੈਂ ਲੋਕ ਅੱਗੇ ਬਹੁਤ ਪਾਇਆ, ਪਰ ਕਈ ਬੱਚਿਆਂ ਦੇ ਫੋਨ ਆਉਂਦੇ ਆ, ਸਾਨੂੰ ਵੀਡੀਓ ਨਹੀਂ ਮਿਲਦੀ ਤੇ ਬੀਬੀ ਤੁਸੀਂ ਫਿਰ ਪਾਓ, ਤੇ ਮੈਂ ਤਾਂ ਬਣਾਉਣ ਲੱਗੀ ਹਾਂ। ਤੇ ਬੱਚੇ ਤੁਸੀਂ ਦੇਖ ਲਿਆ ਕਰੋ, ਸਾਰਾ ਕੁਛ ਦੱਸਿਆ ਹੁੰਦਾ ਹੈ ਤੇ ਦੇਖਿਆ ਕਰੋ ਤੁਸੀਂ। ਇਸ ਕਰਕੇ ਮੈਂ ਫਿਰ ਦੁਬਾਰੇ ਹੁਣ ਪਾਉਣ ਲੱਗੀ ਹਾਂ ਵਲੌਗ, ਤੇ ਤੁਸੀਂ ਦੇਖ ਸਕਦੇ ਹੋ। ਕਦੇ ਗੋਡੇ ਨਹੀਂ ਦੁਖਣਗੇ ਤੁਹਾਡੇ ਜੇ ਤੁਸੀਂ ਇਹ ਯੋਗਾ ਕਰੋਗੇ। ਮੇਰੇ ਤਾਂ ਦੁਖਦੇ ਨਹੀਂ, ਤੇ ਬਾਕੀ ਮੈਂ ਤਾਂ ਸੈਰ ਵੀ ਕਰਦੀ ਹਾਂ, ਯੋਗਾ ਵੀ ਕਰਦੀ ਹਾਂ, ਤੇ ਕੋਈ ਤਕਲੀਫ ਨਹੀਂ, ਕੋਈ ਢੂਹੀ ਨਹੀਂ ਦੁਖਦੀ, ਕੋਈ ਗੋਡਾ ਨਹੀਂ ਦੁਖਦਾ, ਠੀਕ ਠਾਕ ਆ, ਵਧੀਆ ਤੰਦਰੁਸਤ ਹਾਂ। ਕੇਰਾਂ ਤੁਸੀਂ ਦਸ ਵਾਰੀ ਕਰੋ, ਕਿਉਂ ਬਾਹਲੇ ਵਾਰੀ ਕਰੋਗੇ ਤਾਂ ਫਿਰ ਲੱਤਾਂ ਤੁਹਾਡੀਆਂ ਥੱਕ ਜਾਣਗੀਆਂ। ਕੇਰਾਂ ਦਸ ਵਾਰੀ ਕਰਨਾ ਹੈ, ਫਿਰ ਤੁਸੀਂ ਜਿੰਨੇ ਵਾਰੀ ਤੁਹਾਨੂੰ ਠੀਕ ਲੱਗੇ ਉਨੇ ਵਾਰੀ ਕਰ ਲਿਆ ਕਰਿਓ। ਐਂ ਪੂਰਾ ਐਂ ਪੂਰਾ ਇੱਧਰ ਨੂੰ ਕੱਸ ਪਾਉਣਾ, ਪੂਰਾ ਕੱਸ ਪਾਉਣਾ ਕਿ ਆਹ ਜਿਹੜੀਆਂ ਨਾੜਾਂ ਇਹ ਸਿੱਧੀਆਂ ਹੋਣ। ਇਹ ਜਦੋਂ ਆਹ ਇਕੱਠੀਆਂ ਹੁੰਦੀਆਂ ਨੇ ਨਾੜਾਂ ਆਹ, ਉਦੋਂ ਗੋਡਾ ਦੁਖਦਾ, ਉਹ ਨਹੀਂ ਦੁਖਦਾ। ਇਹ ਪੂਰਾ ਐਂ ਖਿੱਚ ਪੈਣੀ ਚਾਹੀਦੀ ਹੈ, ਭਾਵੇਂ ਤੁਸੀਂ ਕਿਸੇ ਚੁੰਨੀ ਨਾਲ ਜਿਵੇਂ ਐਂ ਕਰਕੇ, ਇਹ ਐਂ ਕਰਕੇ ਵੀ ਤੁਸੀਂ ਆਪਦੇ ਬੰਨੀ ਐਂ ਖਿੱਚ ਸਕਦੇ ਆ। ਐਂ ਪੂਰਾ ਖਿੱਚੋ ਇਹਨੂੰ ਤੇ ਆਹ ਜਿਹੜੀਆਂ ਨਾੜਾਂ ਇਹਨਾਂ ਨੂੰ ਖਿੱਚ ਪਵੇ, ਤੇ ਫਿਰ ਇਹਦੇ ਨਾਲ ਗੋਡੇ ਬਹੁਤ ਵਧੀਆ ਰਹਿੰਦੇ ਆ, ਠੀਕ ਰਹਿੰਦੇ ਆ। ਆਹ ਨਾੜਾਂ ਜਿਹੜੀਆਂ ਆਪਣੀਆਂ ਸੁੰਗੜਦੀਆਂ, ਉਦੋਂ ਗੋਡੇ ਦੁਖਦੇ ਆ, ਉਹ ਨਹੀਂ ਗੋਡੇ ਦੁਖਦੇ। ਜਿਹੜਾ ਦਸ ਵਾਰੀ ਤੁਸੀਂ ਕਰੋ। ਫਿਰ ਇਹਨਾਂ ਨੂੰ ਐਂ ਜੋੜ ਕੇ ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਪੂਰੀ ਐਂ ਕਰਕੇ ਇੱਥੋਂ ਵੀ ਐਂ ਪੂਰਾ ਐਂ ਹੋਵੇ ਨਾ। ਫਿਰ ਇੱਧਰ ਕਰ ਦਸ ਵਾਰੀ ਇਹ ਕਰ ਲਓ, ਫਿਰ ਤਾਂ ਤੁਸੀਂ ਜਿੰਨੇ ਵਾਰੀ ਮਰਜ਼ੀ ਕਰੀ ਚੱਲਿਓ, ਫਿਰ ਨਹੀਂ ਤੁਹਾਨੂੰ ਕੋਈ ਕੇਰਾਂ। ਫਿਰ ਤੁਹਾਡੇ ਇੱਥੋਂ ਨਾ ਨਾ ਬਾਹਲਾ ਕਰੋਗੇ ਤਾਂ ਇੱਥੋਂ ਫਿਰ ਆਹ ਦੁਖਣ ਲੱਗ ਜਾਣੀਆਂ ਖੁੱਚਾਂ। ਢੂਹੀ ਸਿੱਧੀ ਰੱਖਣੀ ਹੈ। ਫਿਰ ਐ ਜਿਵੇਂ ਆਪਾਂ ਨਾ ਆ ਮੁੱਠੀ ਮੁੱਠੀ ਨਹੀਂ ਮੀਚਦੇ ਆਪਾਂ, ਐ ਉਵੇਂ ਕਰਨਾ ਹੈ। ਜਿਵੇਂ ਮੁੱਠੀ ਮੀਚਦੀ ਹੈ, ਇਹਦਾ ਪੈਰਾਂ ਦੀਆਂ ਉਂਗਲਾਂ ਨੂੰ ਐ ਕਰਨਾ। ਖੂਨ ਕਰਾਸ ਹੋਊਗਾ ਇਹਨਾਂ ਨਾਲ ਤੇ ਖੁੱਚਾਂ ਜਿਹੜੀਆਂ ਉਹ ਖੁੱਲਣਗੀਆਂ। ਇਹ ਵੀ ਜਿੰਨੇ ਵਾਰੀ ਹੁੰਦਾ ਕਰ ਲਓ। ਪਹਿਲਾਂ ਪਹਿਲਾਂ ਤੁਹਾਨੂੰ ਔਖਾ ਲੱਗੂਗਾ ਨਾ, ਫਿਰ ਹੌਲੀ ਹੌਲੀ ਉਵੇਂ ਲੱਗ ਜਾਂਦਾ, ਪਰ ਤੁਹਾਡੇ ਗੋਡੇ ਜ਼ਰੂਰ ਠੀਕ ਹੋ ਜਾਣਗੇ। ਜੇ ਮਿਹਨਤ ਦੀ ਗੱਲ ਹੈ, ਮਿਹਨਤ ਕਰੋਗੇ ਤਾਂ ਕਦੇ ਗੋਡੇ ਨਹੀਂ ਦੁਖਦੇ। ਬਾਕੀ ਸੁਬਾਹ ਸੈਰ ਕਰੋ, ਘਰੇ ਕੰਮ ਵੀ ਕਰੋ, ਤੋਰਾ ਫੇਰਾ ਕਰੋ, ਫਿਰ ਨਹੀਂ ਗੋਡੇ ਦੁਖਦੇ। ਜੇ ਆਪਣਾ ਸਰੀਰ ਪਤਲਾ ਹੈ ਤਾਂ ਗੋਡੇ ਦੁਖਦੇ ਹੀ ਨਹੀਂ। ਕਰ ਲਿਆ, ਫਿਰ ਐਂ ਕਰੋ ਵੀ ਉਹਨਾਂ ਐ ਫਰਕ ਪਾ ਕੇ ਐਂ ਪੂਰੀਆਂ ਲੱਤਾਂ ਸਿੱਧੀਆਂ ਕਰਕੇ ਇਹ ਇਹ ਜਿੰਨੇ ਵਾਰੀ ਹੋ ਸਕਦਾ ਕਰ ਲਓ, ਪੰਜ ਦਸ ਵਾਰੀ ਕਰ ਲਓ, ਜਿੰਨੇ ਵਾਰੀ। ਪਰ ਐਂ ਪਹਿਲਾਂ ਥੱਕ ਜਾਓਗੇ ਨਾ, ਫਿਰ ਤੁਹਾਨੂੰ ਚਿੱਤ ਨਹੀਂ ਕਰਨਾ। ਜੇ ਬਾਹਲੇ ਵਾਰੀ ਲੱਗੇ ਰਹੇ, ਫਿਰ ਤੁਹਾਡਾ ਦਿਲ ਹੀ ਕਰਨੋਂ ਹਟ ਜੂਗਾ, ਐਂ ਲੱਗੂ ਵੀ ਔਖਾ ਕੰਮ ਆ ਇਹ, ਆਕੜ, ਕਿਉਂਕਿ ਇਹਦਾ ਤਾਂ ਸਰੀਰ ਨੇ ਆਕੜਨਾ ਹੀ ਨਹੀਂ ਜਦੋਂ ਕਦੇ ਕ- ਅੰਗ ਨੂੰ ਇੰਨਾ ਬਾਹਲਾ ਕੀਤਾ ਨਹੀਂ ਹੁੰਦਾ। ਤੇ ਇਸ ਕਰਕੇ ਵੀ ਤੁਸੀਂ ਕੇਰਾਂ ਨਾ ਥੋੜ੍ਹਾ ਕਰ ਲਓ, ਨਹੀਂ ਫਿਰ ਤੁਹਾਡੀਆਂ ਐਂ ਤੁਹਾਨੂੰ ਔਖਾ ਜਿਹਾ ਲੱਗੂਗਾ ਲੱਤਾਂ ਜਿਹੀਆਂ ਵੀ ਇਹ ਤਾਂ ਆਕੜ ਜਿਹੀ ਗਈਆਂ ਲੱਤਾਂ, ਤਾਂ ਕਰਕੇ ਤੇ ਵੀ ਕੇਰਾਂ ਥੋੜ੍ਹਾ ਕਰਿਓ। ਬਾਕੀ ਆਹ ਤੇਲ ਤੇਲ ਲੈ ਲਓ, ਸਰ੍ਹੋਂ ਦਾ ਤੇਲ ਗਰਮ ਕਰ ਲਓ। ਉਹਨੂੰ ਗਰਮ ਕਰਕੇ ਪੂਰਾ ਵਿੱਚ ਆਪਣਾ ਕੁਆਰ ਹੁੰਦਾ, ਅੱਜ ਕੱਲ੍ਹ ਉਹਨੂੰ ਐਲੋਵੇਰਾ ਆਖ ਦਿੰਦੇ ਆ, ਆ ਕੁਆਰ ਨਹੀਂ, ਕੁਆਰ ਨੂੰ ਪਾ ਲਓ।
ਤੇਲ ਨੂੰ ਕੜਕਾ ਕੇ ਤੇ ਵਿੱਚ ਕੁਆਰ ਸੁੱਟ ਦਿਓ, ਤੇ ਜੇ ਤੁੰਮਾ ਮਿਲ ਜੇ ਤਾਂ ਵਿੱਚ ਤੁੰਮਾ ਵੀ ਸਿੱਟ ਸਕਦੇ ਆ, ਉਹ ਵੀ ਬਹੁਤ ਵਧੀਆ ਗੋਡੇ ਦੁਖਦਿਆਂ ਤੋਂ ਉਹ ਬਹੁਤ ਵਧੀਆ ਉਹ ਤੁੰਮਾ ਜਿਹੜਾ ਤੇ ਮਿਲ ਜਾਂਦਾ ਹੈ, ਬਰਾਨੀ ਵਾਹਣਾਂ ਚੋਂ ਮਿਲਦੀ ਹੈ। ਇੱਕ ਤੁੰਮਾ ਤੁਸੀਂ ਲੈ ਉਹ ਅੱਧਾ ਪਾ ਲਓ ਵਿੱਚ ਛਿੱਲ ਕੇ ਉਹਨੂੰ ਤੇ ਕਾਲਾ ਕਰ ਲਓ, ਤੇ ਉਹ ਕੁਆਰ ਵੀ ਤੇ ਤੁੰਮਾ ਵੀ, ਤੇ ਨਿੰਮ ਦੇ ਪੱਤੇ ਪਾ ਲਓ ਵਿੱਚ, ਤੇ ਉਹ ਪਾ ਕੇ ਤਿੰਨੇ ਚੀਜ਼ਾਂ ਉਹਨਾਂ ਨੂੰ ਕਾਲੇ ਕਰ ਲਓ। ਕਾਲੇ ਕਰਕੇ ਨਾ ਤੇ ਜਦੋਂ ਠਰ ਗਿਆ ਉਦੋਂ ਕਿਸੇ ਸੀਸੀ 'ਚ ਪਾ ਕੇ ਰੱਖ ਲਓ ਤੇ ਫਿਰ ਉਹਦੀ ਤੁਸੀਂ ਮਾਲਿਸ਼ ਕਰਿਆ ਕਰੋ। ਉਹ ਬਹੁਤ ਗੁਣਾਕਾਰੀ ਚੀਜ਼ ਹੈ ਤੇਲ ਹੈ ਜਿਹੜਾ। ਫਿਰ ਉਹਦੀ ਮਾਲਿਸ਼ ਐਂ ਕਰਨੀ ਹੈ, ਐਂ ਕਰਨੀ, ਤੇ ਇੱਥੋਂ ਆਹ ਆਹ ਇੱਥੋਂ ਖੁੱਚ ਤੋਂ ਐਂ ਸਿੱਧੀ ਲੱਤ ਕਰਕੇ ਨਾ ਐਂ ਕਰਨੀ ਇੱਥੋਂ, ਜਿੰਨਾ ਕੁ ਤੁਸੀਂ ਕਰ ਸਕਦੇ ਆ ਆਪਦਾ, ਜਿੰਨਾ ਕੁ ਤੁਹਾਡੇ ਹੱਥਾਂ 'ਚ ਬਲ ਹੈ ਇੰਨਾ ਕੁ ਕਰੋ। ਹਾਂ, ਇੱਥੋਂ ਆਹ ਖੁੱਚਾਂ ਤੋਂ ਕਰਨੀ ਲੱਤ ਐ ਐਂ ਰੱਖ ਲਓ ਚੱਲ, ਤੇ ਦੋਵਾਂ ਲੱਤਾਂ ਦੀਆਂ ਕਰ ਲਓ, ਤੇ ਆਹ ਇੱਥੋਂ ਐਂ ਕਰਨੀ ਹੈ। ਫਿਰ ਤੇਲ ਲਾ ਕੇ ਫਿਰ ਇੱਥੋਂ ਐਂ ਕਰੋ, ਇਹਨੂੰ ਐਂ ਕਰੋ। ਇਹ ਬਹੁਤ ਵਧੀਆ ਖੂਨ ਕ੍ਰੋਸ ਹੁੰਦਾ ਇਹਦੇ ਨਾਲ, ਖੂਨ ਗਰਮ ਹੁੰਦਾ। ਬਾਕੀ ਉਹ ਵੀ ਤਾਂ ਗਰਮੀ ਹੈ ਵਿੱਚ ਚੀਜ਼ਾਂ, ਬਹੁਤ ਗੁਣਾਕਾਰੀ ਚੀਜ਼ਾਂ। ਫਿਰ ਇਹਨੂੰ ਐਂ ਕਰੋ ਇੱਥੋਂ ਆਹ ਮਾਲਿਸ਼ ਕਰੋ ਪਾਸੀ। ਇਹ ਤਾਂ ਤੁਸੀਂ ਬੈਠੇ ਜਿੰਨੇ ਵਾਰੀ ਮਰਜ਼ੀ ਕਰੀ ਚੱਲੋ, ਇਹਦਾ ਤਾਂ ਕੋਈ ਗੱਲ ਨਹੀਂ, ਇਹਦੀ ਤਾਂ ਕੋਈ ਤਕਲੀਫ ਨਹੀਂ, ਔਖਾ ਕੰਮ ਨਹੀਂ, ਇਹ ਤਾਂ ਆਪਾਂ ਕਰ ਹੀ ਸਕਦੇ ਹਾਂ। ਪਹਿਲਾਂ ਇੱਧਰੋਂ ਫਿਰ ਇੱਧਰੋਂ, ਜਿਵੇਂ ਮਰਜ਼ੀ ਕਰ ਲਓ, ਭਾਵੇਂ ਇੱਧਰੋਂ ਕਰ ਲਓ, ਭਾਵੇਂ ਫਿਰ ਇੱਧਰੋਂ ਐਂ। ਇੱਥੋਂ ਐਂ ਆਹ ਪਿੰਜਣੀ ਜਿਹੀ ਹੇਠਾਂ ਜਿਹੜੀ ਖੁੱਚ ਇਹਨੂੰ ਆਹ ਪੂਰਾ ਕਰੋ। ਇਹ ਆਹ ਜਿਹੜੀ ਚੀਜ਼ ਹੈ ਨਾ ਇੱਥੇ ਇੱਥੇ ਆਹ ਚੀਜ਼ ਹੈ, ਇਹਨੂੰ ਖਿੱਚ ਪੈਂਦੀ ਹੈ, ਉਦੋਂ ਗੋਡੇ ਦੁਖਦੇ ਆ, ਕਿਉਂਕਿ ਆ ਉਹ ਨਾੜਾਂ ਜਿਹੜੀਆਂ ਸੁੰਗੜਦੀਆਂ, ਉਹ ਮਾਲਸ਼ ਨਾਲ ਉਹਨੂੰ ਮਾਲਸ਼ ਕਰੋ ਆਏ ਤੇ ਉਹ ਆਪੇ ਠੀਕ ਹੋ ਜਾਣਗੀਆਂ। ਐ ਮਾਲਸ਼ ਕਰੋ ਇਹਨੂੰ, ਉਹ ਤੇਲ ਲਾਓ ਵਰਤੋ ਤੇ ਫਿਰ ਵੇਖੋ ਤੁਸੀਂ ਕਰਕੇ ਵੇਖੋ ਮਹੀਨਾ, ਫਿਰ ਪਤਾ ਲੱਗੂ ਤੁਹਾਨੂੰ ਗੋਡਿਆਂ ਦਾ ਵੀ ਠੀਕ ਹੈ। ਇਹ ਬਹੁਤ ਵਧੀਆ ਨੁਸਖਾ ਹੈ।
ਅੱਗੇ ਨਹੀਂ ਕਰਦੀਆਂ ਸੀ ਬੁੜੀਆਂ, ਕਿਹੜੀਆਂ ਦਵਾਈਆਂ ਲੈਂਦੀਆਂ ਸੀ ਗੋਡਿਆਂ ਦੀਆਂ। ਬਾਕੀ ਜਿਹੜੀ ਆਪਾਂ ਦਵਾਈਆਂ ਲੈਂਦੇ ਹਾਂ, ਉਹ ਤਾਂ ਪੱਕੀਆਂ ਲੱਗ ਗਈਆਂ ਬਸ। ਗੋਡਿਆਂ ਦੀ ਦਵਾਈ, ਊਂ ਗੋਡਿਆਂ ਦਾ ਕੋਈ ਬਹੁਤਾ ਇਲਾਜ ਹੈ ਨਹੀਂ ਗਾ। ਬਸ ਇਲਾਜ ਹੀ ਤੁਹਾਡੇ ਆਪਦੇ ਹੱਥ 'ਚ ਹੀ ਹੈ, ਹੱਥ 'ਚ ਹੀ ਪਿਆ ਤੇ ਨਾਲ ਘਰੇ ਹੀ ਪਿਆ, ਨਾਲ ਸਸਤਾ, ਬਹੁਤ ਜ਼ਿਆਦਾ ਸਸਤਾ, ਕੋਈ ਮਹਿੰਗਾ ਨਹੀਂ। ਤੇਲ ਹੀ ਲੱਗਣਾ, ਨਿੰਮ ਵਾਧੂ ਖੜੀ, ਪੱਤੇ ਤੋੜ ਲਓ, ਤੁੰਮੇ ਵੀ ਮਿਲ ਜਾਂਦੇ ਆ, ਕੁਆਰ ਵੀ ਆਪਣੇ ਆਮ ਹੀ ਘਰਾਂ 'ਚ ਲੱਗਿਆ ਹੁੰਦਾ, ਨਾ ਕੋਈ ਖਰਚਾ ਤੇ ਨਾ ਕੋਈ ਇਹਦਾ ਨੁਕਸਾਨ। ਜਿਹੜੀਆਂ ਆਪਾਂ ਦਵਾਈਆਂ ਖਾਂਦੇ ਉਹ ਤਾਂ ਨੁਕਸਾਨ ਵੀ ਹੁੰਦਾ, ਭਾਵੇਂ ਕੋਈ ਵੀ ਖਾਓ। ਤੇ ਬਸ ਆਏਂ ਆਏਂ ਕਰ ਲਓ। ਆਪਾਂ ਬੈਠੇ ਧੁੱਪੇ ਬਹਿ ਜਾਂਦੇ ਹਾਂ, ਧੁੱਪੇ ਬਹਿ ਕੇ ਬਸ ਇਹ ਗਲਤ ਕੁਛ ਵੀ ਨਹੀਂ। ਧੁੱਪੇ ਬੈਠੋ ਤੇ ਆ ਮਾਲਸ਼ ਕਰੋ, ਇੱਥੋਂ ਕਰ ਲਓ ਐਂ। ਹਾਂ, ਬਾਕੀ ਤੁਸੀਂ ਐਂ ਪੈ ਕੇ ਸਿੱਧੇ ਪੈ ਜਾਓ, ਸਿੱਧੇ ਪੈ ਕੇ ਐਂ ਲੱਤਾਂ ਸਿੱਧੀਆਂ ਕਰ ਲਓ, ਜਮਾਂ ਜਮਾਂ ਸਿੱਧੀ ਕਰਨੀ ਲੱਤਾਂ, ਦੋਵੇਂ ਲੱਤਾਂ, ਇੱਕ ਪਹਿਲਾਂ ਕਰੋ, ਇੱਕ ਫੇਰ ਕਰੋ, ਐਂ ਜਮਾਂ ਸਿੱਧੀ ਕਰ ਲਓ ਖੁੱਚ ਨੂੰ। ਇਹ ਵੀ ਬਹੁਤ ਵਧੀਆ ਗੋਡਿਆਂ ਦਾ ਇਲਾਜ ਤਾਂ ਇਹ ਬਾਹਲਾ ਵਧੀਆ, ਪਰ ਜੇ ਕੋਈ ਕਰ ਲੇ। ਇੰਨੀ ਮਿਹਨਤ ਕੋਈ ਕਰਦਾ ਨਹੀਂ, ਜੇ ਕੋਈ ਕਰੇ ਤਾਂ ਮੈਂ ਨਹੀਂ ਕੋਈ ਰੋਗ ਲੱਗਦਾ ਹੀ ਨਹੀਂ। ਜੇ ਤੁਸੀਂ ਮਿਹਨਤ ਕਰ ਲਓ ਨਾ ਤੇ ਤੁਹਾਨੂੰ ਰੋਗ ਨਹੀਂ ਲੱਗਦਾ। ਵੇਖੇ ਵਲੋਗ ਸ਼ੇਅਰ ਕਰਿਆ ਕਰਦਿਆ ਕਰੋ ਕਿਸੇ ਨੂੰ ਹੋਰ ਵੀ, ਭੈਣ ਭਰਾ ਦਾ ਭਲਾ ਹੋ ਜੇ। ਸਭ ਦਾ ਭਲਾ ਹੋਣਾ ਚਾਹੀਦਾ, ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।